ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਪ ਤੁਸੀਂ ਸਾਰੇ ਵਧੀਆ ਤੇ ਅਸੀਂ ਵੀ ਠੀਕ ਠਾਕ ਆ। ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ Punjabi Pehrawa ਤੇ। ਅੱਜ ਫਿਰ ਲੈ ਕੇ ਆਏ ਜੀ ਤੁਹਾਡੇ ਲਈ ਬਹੁਤ ਹੀ ਸੋਹਣੀ ਕਲੈਕਸ਼ਨ, ਕਿਉਂਕਿ ਭੈਣਾਂ ਦੇ ਕਾਫੀ ਕਮੈਂਟ ਆ ਰਹੇ ਸੀ, ਬਹੁਤ ਡਿਮਾਂਡ ਸੀ ਕਿ ਜਿਵੇਂ ਮੌਸਮ ਚੇਂਜ ਹੋ ਗਿਆ ਤੇ ਸਾਨੂੰ ਕੁਝ ਲਾਈਟ ਵੇਟ ਫੈਬਰਿਕ ਤੇ ਸਾਡੇ ਬਜਟ ਦੇ ਵਿੱਚ ਫੈਬਰਿਕ ਦਿਓ। ਤੇ ਬਹੁਤ ਸੋਹਣੀ ਕਲੈਕਸ਼ਨ ਲੈ ਕੇ ਆਏ ਆ। ਤੇ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਦਾ, ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਤੇ ਮੇਰੀਆਂ ਭੈਣਾਂ ਨਾ ਵੀਡੀਓ ਸਕਿਪ ਕਰਕੇ ਨਾ ਦੇਖਿਆ ਕਰੋ। ਵੀਡੀਓ ਦੇ ਵਿੱਚ ਆਪਾਂ ਸਾਰੇ ਫੈਬਰਿਕ ਬਾਰੇ ਦੱਸਿਆ ਹੁੰਦਾ, ਸਾਰੇ ਜੋ ਪ੍ਰਾਈਸ ਨੇ ਉਹ ਵੀ ਮੈਂਸ਼ਨ ਕੀਤੇ ਹੁੰਦੇ ਨੇ, ਕਿਹੜਾ ਫੈਬਰਿਕ ਹੈ, ਕਿਵੇਂ ਬਣੇਗਾ, ਉਹ ਸਾਰਾ ਕੁਝ ਮੈਂਸ਼ਨ ਕੀਤਾ ਹੁੰਦਾ। ਸ਼ੁਰੂ ਕਰਨ ਤੋਂ ਪਹਿਲਾਂ ਸਭ ਤੋਂ ਪਹਿਲਾਂ ਤੁਹਾਨੂੰ ਮੈਂ ਦੱਸਦਾ, ਸਕਰੀਨ ਦੇ ਉੱਪਰ ਤੁਹਾਨੂੰ ਮੇਰਾ WhatsApp number show ਹੋ ਰਿਹਾ। ਇਸ ਕਲੈਕਸ਼ਨ ਦੇ ਵਿੱਚੋਂ ਤੁਹਾਨੂੰ ਕੋਈ ਵੀ ਸੂਟ ਪਸੰਦ ਆਉਂਦਾ, ਤੁਸੀਂ ਸਕਰੀਨਸ਼ਾਟ ਲੈ ਕੇ ਮੈਨੂੰ WhatsApp ਤੇ ਭੇਜ ਕੇ ਤੁਸੀਂ ਆਪਣਾ ਆਰਡਰ ਦੇ ਸਕਦੇ ਹੋ। ਲਓ ਜੀ, ਜ਼ਿਆਦਾ ਟਾਈਮ ਨਾ ਲੈਂਦੇ ਹੋਏ ਤੇ ਅੱਜ ਦੀ ਜਿਹੜੀ ਕਲੈਕਸ਼ਨ ਹੈ ਤੁਹਾਨੂੰ ਦਿਖਾਣਾ ਸ਼ੁਰੂ ਕਰਦੇ ਹਾਂ। ਬਹੁਤ ਹੀ ਪਿਆਰੀ ਕਲੈਕਸ਼ਨ ਲੈ ਕੇ ਆਏ ਤੇ ਸਾਰੀਆਂ ਭੈਣਾਂ ਦੇ ਬਜਟ ਦੇ ਵਿੱਚ ਨੇ। ਤੇ ਵੀਡੀਓ ਸਕਿਪ ਨਾ ਕਰਿਓ, ਵੀਡੀਓ ਦੇ ਵਿੱਚ ਸਾਰੇ ਫੈਬਰਿਕ ਬਾਰੇ ਦੱਸਿਆ ਹੁੰਦਾ। ਲਓ ਜੀ, ਅੱਜ ਦੀ ਕਲੈਕਸ਼ਨ ਦਾ ਫਰਸਟ ਸੂਟ ਸ਼ਿਫੋਨ ਦੇ ਸੂਟ ਰਹਿਣਗੇ ਜੀ, ਲਾਈਟ ਵੇਟ ਫੈਬਰਿਕ ਰਹੇਗਾ। ਚੈੱਕ ਕਰੋ ਜੀ, ਬਹੁਤ ਹੀ ਪਿਆਰਾ ਤੇ ਬਹੁਤ ਸੋਹਣਾ ਕਲਰ ਹੈ। ਫੈਬਰਿਕ ਚੈੱਕ ਕਰਵਾ ਦਾਂ ਤੁਹਾਨੂੰ ਮੈਂ, ਬਹੁਤ ਲਾਈਟ ਵੇਟ ਹੈ ਤੇ ਇਹਦੇ ਨੀਚੇ ਲਾਈਨਿੰਗ ਲੱਗੇਗੀ ਜੀ। ਜਿਹੜੀਆਂ ਸਾਡੀਆਂ ਭੈਣਾਂ ਲਾਈਨਿੰਗ ਲਵਾਉਣਾ ਚਾਹੁੰਦੀਆਂ, ਲਾਈਨਿੰਗ ਲੱਗੇਗੀ। ਤੇ ਜੇ ਸਾਡੇ ਕੋਲ ਤੁਸੀਂ ਸੂਟ ਸਟਿਚ ਕਰਵਾਉਣਾ ਚਾਹੁੰਦੇ ਹੋ, ਤੁਸੀਂ WhatsApp ਤੇ ਮੈਸੇਜ ਕਰਕੇ ਦੱਸ ਸਕਦੇ ਹੋ। ਸਾਡੇ ਕੋਲ ਸਟਿਚਿੰਗ ਵੀ ਅਵੇਲੇਬਲ ਹੈ, ਅਸੀਂ ਤੁਹਾਨੂੰ ਸੂਟ ਸਟਿਚ ਕਰਕੇ ਵੀ ਦਵਾਂਗੇ। ਅਗਰ ਤੁਸੀਂ ਸੂਟ ਐਵੇਂ ਬਾਈ ਕਰਨਾ ਬਿਨਾਂ ਸਟਿਚਿੰਗ ਤੋਂ, ਐਵੇਂ ਬਾਈ ਕਰ ਸਕਦੇ ਹੋ। ਜੇ ਤੁਸੀਂ ਦੁਪੱਟਾ ਲੈਣਾ ਚਾਹੁੰਦੇ ਹੋ, ਤੁਸੀਂ ਮੈਨੂੰ WhatsApp ਤੇ ਮੈਸੇਜ ਕਰ ਸਕਦੇ ਹੋ। ਅਸੀਂ ਤੁਹਾਨੂੰ ਦੁਪੱਟਾ ਡਾਈ ਕਰਕੇ, ਜਿਵੇਂ ਦਾ ਤੁਸੀਂ ਲਾਈਕ ਕਰੋਗੇ ਉਵੇਂ ਦਾ ਡਾਈ ਕਰਕੇ ਤੁਹਾਨੂੰ ਦੁਪੱਟਾ ਅਸੀਂ ਨਾਲ ਦੇ ਦਾਂਗੇ, ਠੀਕ ਹੈ ਜੀ। ਤੇ ਸਕਰੀਨ ਦੇ ਉੱਪਰ ਜਿਹੜੇ ਤੁਹਾਨੂੰ ਪ੍ਰਾਈਸ ਸ਼ੋ ਹੋ ਰਹੇ ਨੇ, ਕੱਲੇ ਸੂਟ ਦੇ ਸ਼ੋ ਹੋ ਰਹੇ ਨੇ। ਤੇ ਅੱਜ ਵਾਲੇ ਜਿਹੜੇ ਸੂਟ ਰਹਿਣਗੇ ਜੀ, ਆਲ ਓਵਰ ਸੂਟ ਰਹਿਣਗੇ ਤੇ ਬਹੁਤ ਹੀ ਜ਼ਿਆਦਾ ਸੋਹਣੇ ਤੇ ਲਾਈਟ ਵੇਟ, 5 ਮੀਟਰ ਦੀ ਕੱਟ ਰਹੇਗੀ ਜੀ। ਇਹ ਫੈਬਰਿਕ ਆਪਣੇ ਕੋਲ ਕਾਫੀ ਅਵੇਲੇਬਲ ਨੇ। ਇਹਦੇ ਵਿੱਚ ਤੁਸੀਂ ਜਿੰਨੇ ਮਰਜ਼ੀ ਸੂਟ ਲੈ ਸਕਦੇ ਹੋ, 1, 2, 3, 4, ਜਿੰਨੇ ਵੀ ਤੁਸੀਂ ਲਾਈਕ ਕਰਦੇ ਹੋ ਓਨੇ ਲੈ ਸਕਦੇ ਹੋ। ਤੇ ਲਓ ਜੀ, ਚੈੱਕ ਕਰੋ ਜੀ ਫੈਬਰਿਕ, ਬਿਲਕੁਲ ਦੁਪੱਟੇ ਦੇ ਵੇਟ ਜਿੰਨਾ ਫੈਬਰਿਕ ਹੈ, ਗਰਮੀ ਦੇ ਵਿੱਚ ਵੇਅਰ ਹੋਏਗਾ, ਬਹੁਤ ਹੀ ਪਿਆਰਾ ਫੈਬਰਿਕ ਹੈ ਜੀ। ਲਓ ਜੀ, ਚੈੱਕ ਕਰੋ, ਬਹੁਤ ਸੋਹਣਾ ਜੀ। ਤੁਸੀਂ ਕਿਸੇ ਵੀ ਕਿਸਮ ਦਾ ਦੁਪੱਟਾ ਲੈਣਾ, ਤੁਸੀਂ ਮੈਨੂੰ ਮੈਸੇਜ ਕਰਕੇ ਦੱਸ ਦਿਓ, ਅਸੀਂ ਤੁਹਾਨੂੰ ਨਾਲ ਦੁਪੱਟਾ ਵੀ ਰੈਡੀ ਕਰਕੇ ਦਵਾਂਗੇ। ਲਓ ਜੀ, ਇਹ ਸੀ ਅੱਜ ਦੀ ਕਲੈਕਸ਼ਨ ਦਾ ਪਹਿਲਾ ਸੂਟ, ਕਲਰ ਬਹੁਤ ਹੀ ਪਿਆਰਾ। ਤੇ ਲਓ ਜੀ, ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਕਰ ਦਿਓ ਤੇ ਆਪਣਾ ਆਰਡਰ ਪਲੇਸ ਕਰ ਦਿਓ, ਠੀਕ ਹੈ ਜੀ। ਤੇ ਨੈਕਸਟ ਜਾਂਦੇ ਹਾਂ ਜੀ ਆਪਾਂ। ਤੇ ਨੈਕਸਟ ਸੂਟ ਆਪਣਾ ਜੀ ਬਹੁਤ ਹੀ ਪਿਆਰਾ ਕਲਰ, ਮਸਟਰਡ ਕਲਰ। ਸਾਰੇ ਕਲਰ ਬਹੁਤ ਸੋਹਣੇ ਨੇ ਜੀ ਤੇ ਬਹੁਤ ਲਾਈਟ ਵੇਟ ਫੈਬਰਿਕ ਹੈ। ਤੁਸੀਂ ਗਰਮੀ ਦੇ ਵਿੱਚ ਵੇਅਰ ਕਰੋਗੇ, ਤੁਹਾਨੂੰ ਬਿਲਕੁਲ ਹੈਵੀਪਨ ਨਹੀਂ ਮਹਿਸੂਸ ਹੋਣਾ। ਤੇ ਲਓ ਜੀ, ਨੈਕਸਟ ਕਲਰ ਚੈੱਕ ਕਰੋ, ਬਹੁਤ ਸੋਹਣਾ ਲੱਗ ਰਿਹਾ। ਇਹਦੇ ਨਾਲ ਤੁਸੀਂ ਲਾਈਟ ਪਿੰਕ ਕਲਰ ਦਾ ਦੁਪੱਟਾ ਰੱਖ ਸਕਦੇ ਹੋ। ਜੇ ਤੁਸੀਂ ਬੇਸ ਕਲਰ ਦਾ ਰੱਖਣਾ ਤਾਂ ਬੇਸ ਕਲਰ ਦਾ ਵੀ ਰੱਖ ਸਕਦੇ ਹੋ। ਪ੍ਰਿੰਟ ਬਹੁਤ ਪਿਆਰੇ ਨੇ ਜੀ, ਕੋਈ ਵੀ ਸੂਟ ਛੱਡਣ ਵਾਲਾ ਨਹੀਂ ਤੇ ਸਾਰੇ ਸੂਟ ਸਾਡੀਆਂ ਭੈਣਾਂ ਦੇ ਬਜਟ ਦੇ ਵਿੱਚ ਨੇ। ਤੇ ਵਿਦਆਊਟ ਲਾਈਨਿੰਗ ਨਹੀਂ ਬਣਨਗੇ ਜੀ ਸੂਟ, ਲਾਈਨਿੰਗ ਲੱਗੇਗੀ ਇਹਨਾਂ ਦੇ ਨੀਚੇ। ਕਿਸੇ ਵੀ ਮੇਰੀ ਭੈਣ ਨੇ ਸਟਿਚ ਕਰਵਾਉਣਾ, ਤੁਸੀਂ ਮੈਨੂੰ WhatsApp ਤੇ ਮੈਸੇਜ ਕਰ ਦਿਓ, ਅਸੀਂ ਤੁਹਾਨੂੰ ਸਟਿਚ ਕਰਕੇ ਵੀ ਦਵਾਂਗੇ। ਤੇ ਲਓ ਜੀ, ਨੈਕਸਟ ਸੂਟ ਆ ਗਿਆ। ਨੈਕਸਟ ਕਲਰ ਵੀ ਬਹੁਤ ਹੀ ਜ਼ਿਆਦਾ ਪਿਆਰਾ।
ਲਓ ਜੀ, ਆਲ ਓਵਰ ਸੂਟ ਰਹਿਣਗੇ। ਮੈਂ ਫਿਰ ਦੱਸਦਾ ਤੁਹਾਨੂੰ, ਅੱਜ ਵਾਲੇ ਸੂਟ ਸਾਰੇ ਆਲ ਓਵਰ ਨੇ ਜੀ, ਬਹੁਤ ਪਿਆਰੇ ਬਣਨਗੇ। ਇਹ ਆਲ ਓਵਰ ਹੀ ਸੋਹਣੇ ਲੱਗਣਗੇ, ਕਿਉਂਕਿ ਕੁਝ ਭੈਣਾਂ ਫਿਰ ਕਹਿ ਦਿੰਦੀਆਂ ਜੀ ਸਾਨੂੰ ਮੈਚਿੰਗ ਚਾਹੀਦਾ, ਤੇ ਆਲ ਓਵਰ ਬਹੁਤ ਹੀ ਪਿਆਰੇ ਲੱਗਣਗੇ। ਲਓ ਜੀ, ਨੈਕਸਟ ਆ ਗਿਆ ਸੂਟ, ਬਹੁਤ ਸੋਹਣਾ। ਤੁਸੀਂ ਦੁਪੱਟਾ ਬਾਏ ਕਰਨਾ, ਮੈਨੂੰ WhatsApp ਤੇ ਮੈਸੇਜ ਕਰ ਦਿਓ, ਅਸੀਂ ਨਾਲ ਤੁਹਾਨੂੰ ਦੁਪੱਟਾ ਵੀ ਰੈਡੀ ਕਰਕੇ ਦੇਵਾਂਗੇ। ਤੇ ਸਕਰੀਨ ਦੇ ਉੱਪਰ ਹੀ ਤੁਹਾਨੂੰ ਇਹਨਾਂ ਦੇ ਪ੍ਰਾਈਸ ਸ਼ੋ ਹੋ ਰਹੇ ਨੇ। ਤੇ ਸਕਰੀਨਸ਼ਾਟ ਪਲੀਜ਼ ਕਲੀਅਰ ਲਿਆ ਕਰੋ ਕਿ ਕੋਈ ਵੀ ਕਨਫਿਊਜ਼ਨ ਨਾ ਹੋਏ, ਕਲੀਅਰ ਸਕਰੀਨਸ਼ਾਟ ਲੈ ਕੇ ਭੇਜਿਓ, ਠੀਕ ਹੈ ਜੀ। ਲਓ ਜੀ, ਹੁਣ ਚੱਲਦੇ ਹਾਂ ਆਪਾਂ ਨੈਕਸਟ ਸੂਟ ਵੱਲ। ਪ੍ਰਿੰਟ ਬਹੁਤ ਪਿਆਰੇ ਨੇ ਜੀ। ਲਓ ਜੀ, ਅਗਲਾ ਆ ਗਿਆ ਜੀ ਰਾਣੀ ਕਲਰ। ਇਹ ਵੀ ਕਲਰ ਬਹੁਤ ਹੀ ਜ਼ਿਆਦਾ ਸੋਹਣਾ ਲੱਗ ਰਿਹਾ, ਬਹੁਤ ਪਿਆਰੇ ਪ੍ਰਿੰਟ ਨੇ ਜੀ। ਇਹ ਵੀ ਸ਼ਿਫੋਨ ਫੈਬਰਿਕ ਹੈ ਜੀ, ਲਾਈਟ ਵੇਟ ਫੈਬਰਿਕ ਹੈ। ਜਿਹੜੀਆਂ ਸਾਡੀਆਂ ਭੈਣਾਂ ਨੇ ਪਹਿਲਾਂ ਬਾਈ ਕੀਤੇ ਨੇ, ਉਹਨਾਂ ਨੂੰ ਪਤਾ ਹੈ, ਸ਼ਿਫੋਨ ਫੈਬਰਿਕ ਬਹੁਤ ਲਾਈਟ ਫੈਬਰਿਕ ਹੈ ਜੀ। ਲਓ ਜੀ, ਪ੍ਰਿੰਟ ਚੈੱਕ ਕਰੋ, ਬਹੁਤ ਸੋਹਣਾ ਪ੍ਰਿੰਟ ਹੈ ਜੀ। ਲਓ ਜੀ, ਫਟਾਫਟ ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਕਰ ਸਕਦੇ ਹੋ, ਤੁਸੀਂ ਆਪਣਾ ਆਰਡਰ ਦੇ ਸਕਦੇ ਹੋ। ਤੇ ਲਓ ਜੀ, ਨੈਕਸਟ ਪ੍ਰਿੰਟ, ਇਹ ਵੀ ਬਹੁਤ ਹੀ ਪਿਆਰਾ ਪਿੰਕ ਕਲਰ ਹੈ ਜੀ। ਪ੍ਰਿੰਟ ਚੈੱਕ ਕਰੋ ਜੀ, ਬਹੁਤ ਸੋਹਣੇ ਪ੍ਰਿੰਟ ਨੇ ਜੀ। ਸ਼ਿਫੋਨ ਫੈਬਰਿਕ ਰਹੇਗਾ ਤੇ ਬਹੁਤ ਲਾਈਟ ਵੇਟ ਫੈਬਰਿਕ ਰਹੇਗਾ। ਅਗਰ ਤੁਸੀਂ ਕਾਟਨ ਦੀ ਲਾਈਨਿੰਗ ਲਵਾਉਣਾ ਚਾਹੁੰਦੇ ਹੋ, ਕਾਟਨ ਦੀ ਲਾਈਨਿੰਗ ਲਵਾ ਸਕਦੇ ਹੋ। ਅਗਰ ਤੁਸੀਂ ਟਾਫਟਾ ਲਗਾਉਣਾ ਚਾਹੁੰਦੇ ਹੋ, ਟਾਫਟਾ ਵੀ ਲਗਾ ਸਕਦੇ ਹੋ। ਲਓ ਜੀ, ਸਕਰੀਨਸ਼ਾਟ ਲੈ ਲਓ ਤੇ ਜਲਦੀ ਜਲਦੀ ਆਪਣਾ ਆਰਡਰ ਦੇ ਦਿਓ। ਲਓ ਜੀ, ਨੈਕਸਟ ਕਲਰ ਆ ਗਿਆ, ਬਹੁਤ ਸੋਹਣਾ ਇਹ ਵੀ ਕਲਰ ਜੀ, ਗ੍ਰੀਨ ਜਿਹਾ ਕਲਰ ਆ, ਬਹੁਤ ਸੋਹਣਾ ਲੱਗ ਰਿਹਾ, ਫਰੋਜੀ ਗ੍ਰੀਨ ਜਿਹਾ, ਵਿੱਚ ਡਾਰਕ ਗ੍ਰੀਨ ਦੇ ਤੇ ਲਾਈਟ ਫਰੋਜੀ ਜਿਹਾ ਕਲਰ ਹੈ। ਪ੍ਰਿੰਟ ਚੈੱਕ ਕਰੋ, ਬਹੁਤ ਸੋਹਣਾ ਤੇ ਬਹੁਤ ਸੋਹਣਾ ਫੈਬਰਿਕ ਹੈ ਤੇ ਬਹੁਤ ਸੋਹਣਾ ਪ੍ਰਿੰਟ ਹੈ ਜੀ। ਕੋਈ ਵੀ ਸੂਟ ਛੱਡਣ ਵਾਲਾ ਨਹੀਂ, ਜਲਦੀ ਤੋਂ ਜਲਦੀ ਆਪਣਾ ਆਰਡਰ ਦੇ ਦਿਓ। ਤੇ ਇਹਦੇ ਵਿੱਚ ਤੁਹਾਨੂੰ ਮੈਂ ਦੱਸਦਾ ਜੀ, ਇਹ 'ਚ ਤੁਸੀਂ ਜਿੰਨੇ ਮਰਜ਼ੀ ਸੂਟ ਸਾਡੇ ਕੋਲ ਬਾਏ ਕਰ ਸਕਦੇ ਹੋ। ਇਹ 'ਚ ਤੁਹਾਨੂੰ ਮੈਂ ਦਿਖਾਤੇ ਜੀ ਆਪਣੇ ਕਲਰ, ਇੱਕ ਕਲਰ, ਦੋ ਇਹਦੇ 'ਚ ਵੀ ਮਿਲ ਜਾਣਗੇ, ਇਹਦੇ 'ਚ ਵੀ ਮਿਲ ਜਾਣਗੇ, ਤਿੰਨ, ਚਾਰ, ਪੰਜ ਤੇ ਛੇ। ਲਓ ਜੀ, ਇਹ ਆਪਣੇ ਕੋਲ ਛੇ ਕਲਰ ਨੇ ਜੀ, ਸਾਰਿਆਂ ਦੇ ਪ੍ਰਿੰਟ ਸੇਮ ਨੇ ਜੀ। ਤੁਸੀਂ ਬਾਏ ਕਰਨਾ ਚਾਹੁੰਦੇ ਹੋ, ਜਿੰਨੇ ਮਰਜ਼ੀ ਸੂਟ ਸਾਡੇ ਕੋਲ ਬਾਏ ਕਰ ਸਕਦੇ ਹੋ, ਦੋ, ਚਾਰ, ਤਿੰਨ, ਜਿੰਨੇ ਵੀ ਤੁਸੀਂ ਚਾਹੋਗੇ। ਤੇ ਇਹ ਸੀ ਜੀ ਸਾਡੀ ਅੱਜ ਦੀ ਕਲੈਕਸ਼ਨ। ਉਮੀਦ ਕਰਦੇ ਹਾਂ ਤੁਹਾਨੂੰ ਪਸੰਦ ਆਈ ਹੋਏਗੀ। ਜੇ ਵੀਡੀਓ ਪਸੰਦ ਆਈ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਤੇ ਮਿਲਦੇ ਹਾਂ ਤੁਹਾਨੂੰ ਨਵੀਂ ਕਲੈਕਸ਼ਨ ਦੇ ਨਾਲ, ਨਵੇਂ ਸੂਟਾਂ ਦੇ ਨਾਲ। ਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।